ਉਹਨਾਂ ਦੇ ਉੱਪਰ ਆਪਣੀ ਗੱਡੀ ਚੜ੍ਹਾ ਦਿੰਦਾ ਲੰਗਰ ਵਾਲਿਆਂ ਦੇ ਉੱਪਰ। ਸੋ ਉਸ ਤੋਂ ਰੌਲਾ ਵੱਧ ਜਾਂਦਾ ਹੈ। ਪਿੰਡ ਦੀਆਂ ਔਰਤਾਂ ਵੱਲੋਂ ਬਾਬੇ ਦਾ ਘੇਰ ਕੇ ਕੁਟਾਪਾ ਕੀਤਾ ਜਾਂਦਾ। ਸੋ ਸੁਰਿੰਦਰ ਸਾਈਂ ਬਾਕਰਪੁਰੀਆ ਬੜਾ ਚਰਚਾ ਦੇ ਵਿੱਚ ਹੈਗਾ। ਉਸ ਦੀਆਂ ਵੀਡੀਓਜ਼ viral ਹੋ ਰਹੀਆਂ ਨੇਗੀਆਂ, ਜਿਹਦੇ 'ਚ ਕੁਝ ਲੜਕੀਆਂ ਵੱਲੋਂ ਉਸ ਦਾ ਕੁਟਾਪਾ ਕੀਤਾ ਗਿਆ। ਸੋ ਕਿਹਾ ਜਾਂਦਾ ਹੈ ਕਿ ਉਹ ਪਾਸਪੋਰਟਾਂ ਦੇ ਉੱਪਰ ਦਸਤਖਤ ਕਰਕੇ ਵੀਜ਼ੇ ਲਾਉਂਦਾ ਸੀਗਾ। ਨਹੀਂ ਇੱਕ ਵਾਰ ਕਿਸੇ ਦੇ ਪਾਸਪੋਰਟ ਦੇ ਉੱਪਰ ਜਦੋਂ ਦਸਤਖਤ ਕਰਕੇ ਭੇਜੇ ਤਾਂ ਵੀਜ਼ਾ ਨਹੀਂ ਲੱਗਿਆ, ਉਲਟਾ ਉਸ ਬੀਬੀ ਨੇ ਆ ਕੇ ਬਾਬੇ ਤੇ ਮੋਹਰ ਲਾ ਦਿੱਤੀ। ਕਿ ਕੁਝ ਲੋਕ ਲੰਗਰ ਕਰ ਰਹੇ ਹੁੰਦੇ ਆ ਤੇ ਸੁਰਿੰਦਰ ਸਾਈਂ ਆ ਜਿਹੜਾ ਉਹਨਾਂ ਦੇ ਉੱਪਰ ਆਪਣੀ ਗੱਡੀ ਚੜ੍ਹਾ ਦਿੰਦਾ ਲੰਗਰ ਵਾਲਿਆਂ ਦੇ ਉੱਪਰ। ਸੋ ਉਸ ਤੋਂ ਰੌਲਾ ਵੱਧ ਜਾਂਦਾ ਹੈ। ਪਿੰਡ ਦੀਆਂ ਔਰਤਾਂ ਵੱਲੋਂ ਬਾਬੇ ਦਾ ਘੇਰ ਕੇ ਕੁਟਾਪਾ ਕੀਤਾ ਜਾਂਦਾ। ਆਖਰ ਸੁਰਿੰਦਰ ਸਾਈਂ ਕੌਣ ਹੈ ਬਾਕਰਪੁਰ ਦੇ ਵਿੱਚ ਜਿਹਨੇ ਡੇਰਾ ਬਣਾਇਆ ਹੋਇਆ? ਸੁਰਿੰਦਰ ਨਾਂ ਜਿਹੜਾ ਇਹ ਮੁੰਡਾ ਜੱਟਾਂ ਦਾ ਮੁੰਡਾ ਹੈਗਾ ਸੁਰਿੰਦਰ, ਜਿਨ੍ਹਾਂ ਦਾ ਗੋਤ ਅੰਟਾਲ ਹੈ ਪਿੰਡ ਦਾ ਹੀ। ਸੋ ਇਹ ਉਸ ਜਗ੍ਹਾ ਤੇ ਜਾ ਕੇ ਚੌਂਕੀ ਲਾਉਣ ਲੱਗ ਗਿਆ ਤੇ ਚੌਂਕੀ ਲਾਉਣ ਤੋਂ ਬਾਅਦ ਥੋੜ੍ਹੀ ਬਹੁਤ ਇਹਦੀ ਪਿੰਡ ਦੇ ਵਿੱਚ ਚਰਚਾ ਹੋਈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਰਪੱਖ ਪੋਸਟ, ਮੈਂ ਜਗਸੀਰ ਸਿੰਘ ਸੰਧੂ। ਅੱਜ ਨਿਰਪੱਖ ਟਾਕ ਦੇ ਵਿੱਚ ਗੱਲ ਕਰਨ ਲੱਗਿਆ ਸੁਰਿੰਦਰ ਸਾਈਂ ਬਾਕਰਪੁਰੀਏ ਦੀ। ਸੋ ਸੁਰਿੰਦਰ ਸਾਈਂ ਬਾਕਰਪੁਰੀਆ ਬੜਾ ਚਰਚਾ ਦੇ ਵਿੱਚ ਹੈਗਾ। ਸੋ ਉਸ ਦੀਆਂ ਵੀਡੀਓਜ਼ viral ਹੋ ਰਹੀਆਂ ਨੇਗੀਆਂ, ਜਿਹਦੇ 'ਚ ਕੁਝ ਲੜਕੀਆਂ ਵੱਲੋਂ ਉਸ ਦਾ ਕੁਟਾਪਾ ਕੀਤਾ ਗਿਆ। ਸੋ ਕਿਹਾ ਜਾਂਦਾ ਹੈ ਕਿ ਉਹ ਪਾਸਪੋਰਟਾਂ ਦੇ ਉੱਪਰ ਦਸਤਖਤ ਕਰਕੇ ਵੀਜ਼ੇ ਲਾਉਂਦਾ ਸੀਗਾ, ਪਰ ਨਹੀਂ ਇੱਕ ਵਾਰ ਕਿਸੇ ਦੇ ਪਾਸਪੋਰਟ ਦੇ ਉੱਪਰ ਜਦੋਂ ਦਸਤਖਤ ਕਰਕੇ ਭੇਜੇ ਤਾਂ ਵੀਜ਼ਾ ਨਹੀਂ ਲੱਗਿਆ, ਉਲਟਾ ਉਸ ਬੀਬੀ ਨੇ ਆ ਕੇ ਬਾਬੇ ਤੇ ਮੋਹਰ ਲਾ ਦਿੱਤੀ। ਸੋ ਉਸ ਤੋਂ ਬਾਅਦ ਉਸ ਪਿੰਡ ਦੇ ਵਿੱਚ ਵੀ ਇੱਕ ਰੌਲਾ ਪੈਂਦਾ ਗਾ ਕਿ ਕੁਝ ਲੋਕ ਲੰਗਰ ਕਰ ਰਹੇ ਹੁੰਦੇ ਆ ਤੇ ਸੁਰਿੰਦਰ ਸਾਈਂ ਆ ਜਿਹੜਾ ਉਹਨਾਂ ਦੇ ਉੱਪਰ ਆਪਣੀ ਗੱਡੀ ਚੜ੍ਹਾ ਦਿੰਦਾ ਲੰਗਰ ਵਾਲਿਆਂ ਦੇ ਉੱਪਰ। ਸੋ ਉਸ ਤੋਂ ਰੌਲਾ ਵੱਧ ਜਾਂਦਾ ਹੈ। ਪਿੰਡ ਦੀਆਂ ਹੀ ਔਰਤਾਂ ਵੱਲੋਂ ਬਾਬੇ ਦਾ ਘੇਰ ਕੇ ਕੁਟਾਪਾ ਕੀਤਾ ਜਾਂਦਾ। ਆਖਰ ਸੁਰਿੰਦਰ ਸਾਈਂ ਕੌਣ ਹੈ ਬਾਕਰਪੁਰ ਦੇ ਵਿੱਚ ਜਿਹਨੇ ਡੇਰਾ ਬਣਾਇਆ ਹੋਇਆ? ਬਾਕਰਪੁਰ ਪਿੰਡ ਹੈ ਮੋਹਾਲੀ ਦੇ ਨੇੜੇ ਪੈਂਦਾ, ਜਿੱਥੇ ਚੰਡੀਗੜ੍ਹ ਏਅਰਪੋਰਟ ਦੀ ਗੱਲ ਕਰੀਏ ਤਾਂ ਬਿਲਕੁਲ ਮੋਹਾਲੀ ਦੇ ਨਾਲ ਸਟਿਆ ਹੋਇਆ ਪਿੰਡ ਹੈ ਬਾਕਰਪੁਰ, ਕਾਫੀ ਵੱਡਾ ਪਿੰਡ ਹੈ। ਸੋ ਪਤਾ ਲੱਗਿਆ ਕਿ ਜੱਟਾਂ ਦਾ ਮੁੰਡਾ ਸੁਰਿੰਦਰ ਸਾਈਂ ਤੇ ਉਸ ਪਿੰਡ ਦੇ ਵਿੱਚ ਇੱਕ ਗੁੱਗੇ ਦੀ ਮਾੜੀ ਸੀ, ਗੁੱਗਾ ਮੈੜੀ ਉਸ ਪਿੰਡ ਦੇ ਵਿੱਚ ਬਣੀ ਹੋਈ ਸੀ ਤੇ ਗੁੱਗਾ ਮੈੜੀ ਆ ਜਿਹੜੀ ਉਹਦੇ ਵਿੱਚ ਉਸ ਇਲਾਕੇ ਦਾ ਸੈਣੀ ਬਰਾਦਰੀ ਜ਼ਿਆਦਾ ਉੱਥੇ ਆਪਣੀ ਜਿਹੜੀ ਮਾਨਤਾ ਕਰਦੀ ਸੀ। ਪਿੰਡ ਵਾਲੇ ਵੀ ਉਸ ਮੈੜੀ ਨੂੰ ਜਿਹੜੀ ਉਹ ਮਾੜੀ ਬਣੀ ਹੋਈ ਆ ਗੁੱਗੇ ਦੀ ਉਹਨੂੰ ਮੰਨਦੇ ਸੀਗੇ। ਪਰ ਕਿਹਾ ਜਾਂਦਾ ਵੀ ਕੁਝ ਸਮਾਂ ਪਹਿਲਾਂ ਸੁਰਿੰਦਰ ਨਾਂ ਜਿਹੜਾ ਇਹ ਮੁੰਡਾ ਜੱਟਾਂ ਦਾ ਮੁੰਡਾ ਹੈਗਾ ਸੁਰਿੰਦਰ, ਜਿਨ੍ਹਾਂ ਦਾ ਗੋਤ ਅੰਟਾਲ ਹੈ ਪਿੰਡ ਦਾ ਹੀ, ਇਹ ਨੌਜਵਾਨ ਹੈ। ਸੋ ਇਹ ਉਸ ਜਗ੍ਹਾ ਤੇ ਜਾ ਕੇ ਚੌਂਕੀ ਲਾਉਣ ਲੱਗ ਗਿਆ ਤੇ ਚੌਂਕੀ ਲਾਉਣ ਤੋਂ ਬਾਅਦ ਥੋੜ੍ਹੀ ਬਹੁਤ ਇਹਦੀ ਪਿੰਡ ਦੇ ਵਿੱਚ ਚਰਚਾ ਹੋਈ ਤਾਂ ਪਿੰਡ ਦੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਉੱਥੇ 2-4 ਕਮਰੇ ਵੀ ਬਣਾ ਕੇ ਦਿੱਤੇ। ਸੋ ਕਿਹਾ ਜਾਂਦਾ ਵੀ ਉਸ ਤੋਂ ਬਾਅਦ ਇਹਦੀ ਗੱਲਬਾਤ ਹੈ ਜਿਹੜੀ ਇਹ ਅੱਗੇ ਵਧੀ ਤੇ ਇਹਨੇ ਆਪਣਾ ਜਿਹੜਾ ਪ੍ਰਚਾਰ ਹੈ ਉਹ ਆਪਣੇ ਢੰਗ ਨਾਲ ਕੀਤਾ। ਸੋ ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਸਾਈਆਂ ਦੇ ਡੇਰਿਆਂ ਦੀ ਗੱਲ ਹੈ ਬਹੁਤ ਵੱਡੀ ਪੱਧਰ ਤੇ ਚੱਲਦੀ ਸੀ ਤੇ ਇਹਨੇ ਵੀ ਆਪਣੇ ਆਪ ਦੇ ਨਾਲ ਜੱਟਾਂ ਦੇ ਮੁੰਡੇ ਨੇ ਸੁਰਿੰਦਰ ਸਿੰਘ ਤੋਂ ਸੁਰਿੰਦਰ ਸਾਈਂ ਬਣ ਗਿਆ ਤੇ ਸਾਈਂ ਬਣ ਕੇ ਇਹਨੇ ਆਪਣਾ ਉੱਥੇ ਜਿਹੜਾ ਉਹ ਗੱਦੀ ਲਾਉਣ ਵਾਲਾ ਕੰਮ ਸ਼ੁਰੂ ਕਰ ਦਿੱਤਾ। ਸੋ ਗੁੱਗਾ ਮੈੜੀ ਦੇ ਵਿੱਚ ਇਹਨੇ ਹੋਰ ਵੀ ਜਿਸ ਤਰ੍ਹਾਂ ਦਾ ਬਾਕੀ ਪੰਜਾਬ ਦੇ ਵਿੱਚ ਡੇਰਿਆਂ ਦਾ ਚੱਲਣਾ ਹੈ, ਬਾਕੀ ਪੰਜਾਬ ਦੇ ਵਿੱਚ ਮਸਤਾਂ ਦੀ ਗੱਲ ਹੋਣ ਲੱਗੀ, ਕਿਉਂਕਿ ਸਾਡੇ ਬਹੁਤ ਸਾਰੇ ਕਲਾਕਾਰ ਜਿਹੜੇ ਗਾਇਕ ਨੇ ਉਹਨਾਂ ਨੇ ਮਸਤਾਂ ਦੀ ਗੱਲ ਕੀਤੀ। ਸੋ ਉਸੇ ਗੱਲ ਨੂੰ ਜਦੋਂ ਲੋਕਾਂ ਦੇ ਵਿੱਚ ਗਈ ਤਾਂ ਇਹਨਾਂ ਇਸ ਤਰ੍ਹਾਂ ਦੇ ਬਾਬਿਆਂ ਨੇ ਜਿਹੜਾ ਉਸ ਗੱਲ ਨੂੰ ਪ੍ਰਚਾਰਿਆ, ਆਪਣੇ ਲਈ ਪ੍ਰਚਾਰਿਆ। ਸੋ ਮਸਤਾਂ ਦੇ ਨਾਮ ਦੇ ਉੱਪਰ ਇੱਕ ਬੜਾ ਵੱਡਾ ਮਤਲਬ ਇਹਨਾਂ ਨੇ ਆਪਣਾ ਪ੍ਰਚਾਰ ਦਾ ਸਾਧਨ ਬਣਾਇਆ ਔਰ ਬੜੇ ਵੱਡੇ ਵੱਡੇ ਡੇਰੇ ਆ ਜਿਹੜੇ ਉਹ ਕਾਇਮ ਕਰ ਲਏ ਸੀ। ਉਹਦੇ ਵਿੱਚੋਂ ਹੀ ਆ ਇਹ ਸੁਰਿੰਦਰ ਲਾਡੀ, ਸੁਰਿੰਦਰ ਸਾਈਂ, ਤੇ ਜਿਹਨੇ ਇਸ ਸੁਰਿੰਦਰ ਨੇ ਆਪਣਾ ਬਹੁਤ ਵੱਡਾ ਮਤਲਬ ਇੱਕ ਤਾਮ ਧਾਮ ਕਰ ਲਿਆ, ਪਰ ਆਖਰ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ। ਸੋ ਵਾਕਈ ਗੱਲ ਕਿਤੇ ਨਾ ਕਿਤੇ ਆ ਕੇ ਭਿੜਦੀ ਹੈ ਕਿ ਆਖਰ ਨੂੰ ਸੁਰਿੰਦਰ ਸਾਈਂ ਦੀ ਜਿਹੜੀ ਅਸਲੀਅਤ ਆ ਉਹ ਸਾਹਮਣੇ ਆ ਗਈ ਹੈ। ਸੋ ਇੱਕ ਇਸ ਰੌਲੇ ਤੋਂ ਬਾਅਦ ਇੱਕ ਵੀਡੀਓ ਸੁਰਿੰਦਰ ਸਾਈਂ ਦੀ ਹੋਰ viral ਹੋਈ ਆ, ਜਿਹੜੀ ਪੁਰਾਣੀ ਵੀਡੀਓ ਹੈ, ਜਿਹਦੇ ਵਿੱਚ ਇਹ ਕਿਸੇ ਲੜਕੀ ਦੇ ਨਾਲ ਛੇੜਖਾਨੀ ਕਰ ਲੈਂਦਾ ਆਪਣੇ ਡੇਰੇ ਦੇ ਵਿੱਚ ਤੇ ਬਾਅਦ ਦੇ ਵਿੱਚ ਮਾਫੀ ਮੰਗਦਾ ਹੋਇਆ ਦਿਖਾਇਆ ਗਿਆ। ਉਹਦੇ ਵਿੱਚ ਇਹ ਖੁਦ ਮਾਫੀ ਆ ਜਿਹੜੀ ਮੰਗ ਰਿਹਾ। ਸੋ ਉਹ ਵੀ ਵੀਡੀਓ ਆ ਜਿਹੜੀ ਅੱਜ ਕੱਲ੍ਹ ਪ੍ਰਚਲਿਤ ਹੋ ਗਈ ਆ, ਕਾਫੀ viral ਹੋ ਰਹੀ ਹੈਗੀ ਸੋਸ਼ਲ ਮੀਡੀਆ ਤੇ। ਇਹ ਜਿਹੜੀ ਉਹਦੀ ਕੁੱਟ ਕਟਾਪੇ ਵਾਲੀ ਵੀਡੀਓ ਆਉਣ ਤੋਂ ਬਾਅਦ ਜਦੋਂ ਚਰਚਾ ਦੇ ਵਿੱਚ ਆਇਆ ਤਾਂ ਉਹ ਇਸ ਤਰ੍ਹਾਂ ਦੀ ਪੁਰਾਣੀਆਂ ਵੀਡੀਓਜ਼ ਵੀ ਨਿਕਲ ਕੇ ਸਾਹਮਣੇ ਆਈਆਂ ਨੇਗੀਆਂ। ਸੋ ਇਸ ਤਰ੍ਹਾਂ ਹੀ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਡੇਰੇ ਆ ਜਿਹੜੇ ਇਸ ਤਰ੍ਹਾਂ ਉਹਨਾਂ ਲੋਕਾਂ ਦਾ ਸ਼ੋਸ਼ਣ ਕਰ ਰਹੇ ਆ ਜਿਹੜੇ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਚੋਂ ਵਿਦੇਸ਼ਾਂ ਦੇ ਵਿੱਚ ਜਾਣ ਦੇ ਚਾਹਵਾਨ ਨੇਗੇ ਜਾਂ ਕਿਸੇ ਨਾ ਕਿਸੇ ਹੋਰ ਸਮੱਸਿਆਵਾਂ ਨਾਲ ਜੂਝਦੇ ਆ। ਸੋ ਇਸ ਤਰ੍ਹਾਂ ਦੇ ਲੋਕ ਆ ਜਿਹੜੇ ਉਹਨਾਂ ਦਾ ਮਾਨਸਿਕ ਸ਼ੋਸ਼ਣ ਵੀ ਕਰਦੇ ਆ ਤੇ ਆਰਥਿਕ ਸ਼ੋਸ਼ਣ ਵੀ ਕਰਦੇ ਆ, ਪਰ ਹੌਲੀ ਹੌਲੀ ਜਿਹੜੀ ਗੱਲ ਹੈ ਉਹ ਸਾਹਮਣੇ ਆਉਂਦੀ ਜਾਂਦੀ ਹੈ। ਸੋ ਪੰਜਾਬੀਆਂ ਨੂੰ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੇ ਪਖੰਡੀ ਹੈ ਜਿਹੜੇ, ਇਸ ਤਰ੍ਹਾਂ ਦੇ ਡੇਰਾਬਾਜ਼ ਆ ਜਿਹੜਾ ਕਿ ਪੰਜਾਬ ਦੇ ਵਿੱਚ ਬੜੀ ਸਾਜ਼ਿਸ਼ ਤਹਿਤ ਫੈਲਾਇਆ ਗਿਆ, ਸੋ ਇਹਦੇ ਪ੍ਰਤੀ ਸੁਚੇਤ ਹੋਣ। ਸੋ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਨਿਰਪੱਖ ਪੋਸਟ ਦੇ ਨਾਲ। ਸਤਿ।